ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਗਲਾਬੇ ਵਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ ਜੀ, ਗੁਰੂ ਹਰਸਹਾਏ ਰੋਡ ਤੇ ਬਾਈ ਦਾ ਪਿੰਡ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਜਿਨ੍ਹਾਂ 'ਚੋਂ 2 ਗੱਭਣ ਆ ਜੀ ਤੇ 2 ਸੂਏ ਸਵਾਏ ਆ ਤੇ ਇੱਕ ਬਾਈਆਂ ਕੋਲ ਕੱਟੀ ਚੰਗੀ ਆ ਜਾਤ ਬਰੀਡ ਵਾਲੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਮੇਰਾ ਨਾਮ ਗੋਰਾ, ਪਿੰਡ ਗਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਗੁਰੂ ਸਾਹਿਬ ਰੋਡ ਤੇ ਆਪਣਾ ਪਿੰਡ ਪੈ ਜਾਂਦਾ ਵੀਰੇ।
ਮੋਬਾਈਲ ਨੰਬਰ ਜੀ?
7901969727।
ਠੀਕ ਆ ਵੀਰੇ, ਪੰਜ ਨਗ ਆ ਜੀ ਅੱਜ।
ਪੰਜ ਨਗ ਆ ਜੀ ਅੱਜ ਆਪਣੇ ਕੋਲ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਕਰ ਲੈਂਦੇ ਆ ਜਰਸੀ ਤੋਂ ਜੀ।
ਠੀਕ ਹੈ ਵੀਰੇ, ਜਰਸੀ ਤੋਂ। ਸੂਆ ਕਿੰਨਵਾਂ ਜੀ?
ਪਹਿਲਾ ਸੂਆ ਜੀ ਇਹ, ਦੋ ਦੰਦ ਆ ਜੀ, ਬੱਚਾ ਹੀ ਆ।
ਦੰਦੋ ਜੀ? ਬੱਚਾ ਹੀ ਆ ਜੀ।
ਹਾਂਜੀ, ਹਫਤਾ ਹੋ ਗਿਆ ਸੂਈ ਨੂੰ ਪੂਰਾ ਜੀ ਅੱਜ।
ਕਦੋਂ ਸੂਈ ਆ ਜੀ? ਬੱਚਾ ਕੀ ਹੈ ਮਗਰ?
ਬੱਚਾ ਬੱਚਾ ਜੀ।
ਮਗਰ ਬੱਚਾ। ਜੀਰ ਦੀ ਸਾਫ ਆ ਜੀ?
ਹਾਂ, ਬਿਲਕੁਲ ਸਾਫ ਆ ਜੀ, ਨਾੜੂਆ ਨਾਲ ਆ ਬੱਚੇ ਦੇ।
ਠੀਕ ਹੈ ਜੀ। ਕਿੰਨਾ ਦੁੱਧ ਭਾਂਡੇ 'ਚ ਪਾਉਂਦੀ ਆ?
8 ਕਿਲੋ ਆ ਜੀ ਇਸ ਟਾਈਮ ਪੂਰਾ ਜੀ, ਜੋਕ ਕੇ ਦੇ ਦਾਂਗੇ ਦੋ ਟਾਈਮ ਤਿੰਨ ਟਾਈਮ, ਬਿਲਕੁਲ ਡਨ ਆ ਜੀ, ਪੂਰੀ ਸੀਲ ਠੰਡੀ, ਕੋਈ ਪ੍ਰੋਬਲਮ ਨਹੀਂ ਜੀ, ਜਿਵੇਂ ਮਰਜ਼ੀ ਕਰੋ।
ਜੋਕ ਕੇ ਦੇ ਦਾਂਗੇ? ਥਣਾ ਦੀ ਡਨ ਆ ਜੀ। ਠੀਕ ਹੈ ਜੀ, ਤੋੜ ਕੇ ਦਿਖਾ ਦਿਓ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ, ਠੀਕ ਹੈ ਜੀ, ਸੂਆ ਬਾਈ ਦੱਸਦਾ ਪਹਿਲਾ ਸੂਈ ਹੈ ਜੀ।
ਅੱਜ ਪੂਰਾ ਹਫਤਾ ਹੋ ਗਿਆ,
ਮੂੰਹ ਤੋਂ ਦੋ ਦੰਦ, ਬੱਚਾ ਹੀ ਆ, ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ। ਇੱਕ ਹਫਤਾ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ ਆ ਜਾਂਦਾ ਜੀ।
ਬਹੁਤ ਸੋਹਣੀ ਆ,
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਉਹ 8 ਕਿਲੋ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੇਸ ਕੁਆਲਿਟੀ ਚੰਗੀ ਆ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਬਰੀਡ ਬਰੂਡ ਪੱਖੋਂ ਤਾਂ ਜੀ ਬਹੁਤ ਚੰਗੀ ਹੈ ਜੀ,
ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ ਜੀ, ਫਿਕਸ ਆਰਡਰ ਆ। ਠੰਡੀ ਸੀਲ ਪੂਰੀ ਆ ਵੀਰੇ?
ਪੂਰੀ ਠੰਡੀ ਸੀਲ ਆ ਜੀ, ਤੁਹਾਨੂੰ ਹੱਥ ਮਾਰ ਕੇ ਦਿਖਾ ਦਿੰਦੇ ਆਪਾਂ, ਕੋਈ ਪ੍ਰੋਬਲਮ ਨਹੀਂ,
ਠੀਕ ਆ ਵੀਰੇ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਵੀਰੇ ਦੀ?
ਕੋਈ ਪ੍ਰੋਬਲਮ ਨਹੀਂ ਜੀ, ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ।
ਠੀਕ ਆ ਜੀ, ਠੀਕ ਹੈ। ਲੈਣ ਦੇਣ ਵਾਲੀ ਡਿਮਾਂਡ ਵੀਰੇ ਦੀ?
ਇਹਦਾ ਜੀ ਅੱਜ ਲੈਣ ਦੇਣ 40,000 ਰੁਪਇਆ ਜੀ, ਮਾੜਾ ਮੋਟਾ ਕਰ ਦਾਂਗੇ, ਪਰ ਜੀ ਵੱਛੀ ਚੰਗੀ ਵਾਲੀ ਹੈ ਜੀ, ਬੋਦੀ ਵਾਲੀ ਵੱਛੀ ਹੈ ਜੀ, ਮੂੰਹੋਂ ਦੋ ਦੰਦ ਹੈ ਜੀ, ਬਹੁਤ ਸੋਹਣੀ ਵੱਛੀ ਹੈ ਜੀ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਸਹੀ ਗੱਲ ਹੈ ਜੀ। 40,000 ਰੁਪਿਆ ਡਿਮਾਂਡ ਆ ਜੀ ਵਿੱਚੋਂ।
ਹਾਂਜੀ, ਕੋਈ ਆਹ ਵਿਖਾ ਦਿਓ ਮਾੜਾ ਜਿਹਾ, ਇਹ ਨਾ ਗੇਟ ਦੇ ਨਾਲ ਖਹਿ ਗਈ।
ਇਹ ਤਾਂ ਆਰਾਮ ਆਇਆ ਵਾ, ਇਹਦਾ ਤਾਂ ਕੋਈ, ਹਾਂਜੀ ਠੀਕ ਹੈ ਜੀ, ਇਹ ਤਾਂ ਕੋਈ ਚੱਕਰ ਨਹੀਂ ਵੈਸੇ।
ਆਹ ਨਹੀਂ ਆਇਆ ਰਾਮ, ਇਹ ਗੇਟ ਦੇ ਨਾਲ ਮੜੀ ਲੈ ਗਈ। ਕਈ ਵਾਰੀ ਕੋਈ ਪੁੱਛ ਲੈਂਦਾ ਵੀਰ ਭਾਈ ਵੀ ਕੋਈ ਕੁਛ ਲਾਇਆ ਨਾ ਹੋਵੇ, ਇਹ ਗੇਟ ਦੇ ਨਾਲ ਖਹਿ ਗਈ।
ਠੀਕ ਹੈ, ਨਹੀਂ ਨਹੀਂ, ਇਹ ਤਾਂ ਸੱਟ ਵੱਜ ਗਈ ਸੀਗੀ, ਆਰਾਮ ਆਇਆ ਵਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। 2 ਨੰਬਰ ਵੀਰੇ।
ਇਹ ਜੀ ਜਰਸੀ ਤੇ HF ਦਾ ਕ੍ਰਾਸ ਆ ਵੈੜ, ਮੂੰਹੋਂ ਖੀਰੀ ਜਮਾਂ, ਬਿਲਕੁਲ ਬਿਲਕੁਲ ਦਿਖਾ ਵੀ ਦਿੰਨੇ ਆਪਾਂ, ਜੇ ਪਟਾਲੇ ਦਾ ਪਰਨਾ ਕਈ ਵਾਰੀ ਚੌੜ ਕਰਨ ਲੱਗ ਪੈਂਦੀ ਆ, ਇਹ ਪਟਾਉਂਦੀ ਨੀ ਗੀ, ਉਹ ਆਪਦੀ ਚੈੱਕ ਕਰਕੇ ਲੈ ਜਾਓ, ਕੋਈ
ਦੰਦੋ ਵੀਰੇ? ਜਮਾ ਕੱਚੀ ਖੀਰੀ ਹੈ, ਗਾਰੰਟੀ ਹੈ ਜੀ। ਠੀਕ ਹੈ ਜੀ, ਬਸ ਕੋਈ ਗੱਲ ਨਹੀਂ, ਜੇ ਗਾਰੰਟੀ ਹੈ ਜਦੋਂ ਆਪਣੀ ਵੀਰੇ ਫਿਰ ਠੀਕ ਹੈ ਜੀ।
ਆਖੋ ਜੀ ਖੀਰੀ ਹੈ ਜਮਾਂ।
ਲਓ ਜੀ, ਓਕੇ ਓਕੇ ਹੈ ਜੀ।
ਹਾਂਜੀ,
ਠੀਕ ਹੈ ਵੀਰੇ, ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹਨੂੰ 28 ਤਰੀਕ ਨੂੰ 9 ਪੂਰੇ ਹੋ ਜਾਣੇ ਆ ਜੀ, 28 ਫਰਵਰੀ ਨੂੰ, ਐਸ 28 ਫਰਵਰੀ ਨੂੰ।
ਆਉਣਾ 28 ਫਰਵਰੀ ਨੂੰ।
ਹਾਂਜੀ ਹਾਂਜੀ ਹਾਂਜੀ, ਇਹਦੀ ਝੋਲੀ ਝਾਲੀ ਬਹੁਤ ਸੋਹਣੀ ਹੈ।
ਠੀਕ ਹੈ ਜੀ, 9 ਪੂਰੇ ਹੋ ਜਾਣੇ ਆ ਜੀ, ਜਾਣੀ ਲਗਭਗ ਮਹੀਨਾ ਹੀ ਮੰਨ ਕੇ ਆ ਜਾਓ, ਹਜੇ ਮਹੀਨਾ ਪਿਆ, ਇੱਕ ਅੱਧੇ ਦਿਨ ਉੱਪਰ ਲੈ ਜਾਂਦੀ।
ਹਾਂਜੀ, ਪੂਰਾ ਮਹੀਨਾ ਹੀ ਪਿਆ ਜੀ। ਹਾਂਜੀ ਹਾਂਜੀ, ਪੂਰੀ ਵੱਡੀ ਵਾਡੀ ਆ।
ਤੋੜ ਕੇ ਦਿਖਾ ਦੀ ਵੀਰੇ। ਸਹੀ ਗੱਲ ਹੈ ਜੀ।
ਦੰਦੋ ਬਾਈ ਦੱਸਦਾ ਕਿ ਖੀਰੀ ਹੈ ਜੀ, ਤੁਸੀਂ ਆਪਦੇ ਚੈੱਕ ਕਰ ਸਕਦੇ ਹੋ ਆ ਕੇ। ਜਿਹੜੀ 28 ਫਰਵਰੀ ਨੂੰ 9 ਮਹੀਨੇ ਪੂਰੇ ਹੋ ਜਾਣੇ। ਬਾਕੀ ਫੇਸ ਕੁਆਲਿਟੀ ਸੋਹਣੀ ਹੈ। ਲੈ ਚੱਲੀ ਵੀਰੇ ਇੱਧਰ ਨੂੰ, ਥੋੜਾ ਜਿਹਾ ਬੱਚਾ ਜੀ ਡਰਦਾ।
ਬੱਚਾ ਜੀ ਚੌੜ ਬਹੁਤ ਕਰਦੀ ਹੈ ਇਹ, ਬੜਾ ਚੱਲਦੀ ਹੈ ਤੇਜ਼ ਵੀ,
ਠੀਕ ਹੈ ਵੀਰੇ। ਬਾਕੀ ਵਜਨ ਵੁਜਨ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ।
ਬੜਾ ਥਣ ਆ ਜੀ, ਬੜਾ ਗੋਲ ਵਰਗਾ ਥਣ ਆ ਜੀ ਇਹਦਾ।
ਥਣ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ।
ਛੱਡ ਛੱਡ ਪਿੱਛੇ ਦੇਖੋ ਜੀ, ਮੂੰਹ ਮੱਥੇ ਦੀ ਬੜੀ ਘੈਂਟ ਆ ਜੀ।
ਸੰਭੀ ਭਲੀ ਚੰਗੀ ਹੈ ਜੀ, ਜਿੰਨੀ ਤੁਸੀਂ ਸਾਂਭ ਲੋਗੇ ਦੁੱਧ ਓਨਾ ਤੁਸੀਂ ਲੈ ਲਓਗੇ। ਬਾਕੀ ਤੇ ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਰਾੜ ਸਾਹਿਬ ਅੱਜ ਅੱਜ ਦਾ ਹੀ 40,000 ਰੁਪਇਆ।
40,000 ਰੁਪਇਆ ਅੱਜ।
ਇਹਦਾ ਥਣ ਵਿਖਾਓ, ਥਣ ਵੇਖੋ ਕਿੱਡਾ ਗੁੱਲ ਲੱਗਿਆ ਜੀ।
ਠੀਕ ਹੈ ਵੀਰੇ, ਅੱਜ ਅੱਜ ਦਾ 40,000 ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ, ਮਾੜਾ ਮੋਟਾ ਜੀ, ਇਹਦਾ ਮਾੜਾ ਮੋਟਾ ਹੀ ਹੋਊਗਾ ਜੀ, ਕਿਉਂਕਿ ਇਹ ਵੈੜ ਜੀ ਤਿਆਰ ਹੋ ਗਈ ਨੇ 55,000 ਰੁਪਏ ਦੀ ਵੈੜ ਆ ਜੀ, ਬਾਹਲੀ ਚੰਗੀ ਹੈ ਜੀ।
ਠੀਕ ਹੈ ਜੀ, ਨੰਬਰ। ਠੀਕ ਹੈ ਵੀਰੇ, ਚੰਗੀ ਹੈ ਜੀ ਵੈੜ।
ਵੇਖੋ ਵਿਖਾਓ, ਦੇਖੋ ਪੂਰੀ ਘੈਂਟ ਵੈੜ ਆ ਜੀ, ਕੋਈ ਚੱਕਰ ਨਹੀਂ ਗਾ, ਜਿਵੇਂ ਮਰਜੀ ਲਓ।
ਬਾਕੀ ਥਣ ਟੌਪ ਦਾ, ਪੋਟ ਸ਼ਾਂਕ ਕੋਈ ਵੀ ਨਹੀਂ ਜੀ, ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੇ। ਠੀਕ ਹੈ ਵੀਰੇ। ਤੇ ਅੱਗੇ ਵੀਰੇ 3 ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਣੀ ਆ ਜੀ।
ਠੀਕ ਹੈ ਵੀਰੇ।
ਹਾਂਜੀ, ਇਹ ਘੱਟੋ ਘੱਟ 15-20 ਦਿਨਾਂ ਦੀ ਕੱਚੀ ਹੈ, 15 ਮੰਨ ਕੇ ਆ ਜੇ ਕੋਈ, 20 ਮੰਨ ਕੇ ਆ ਜੇ ਜੀ।
ਤੇ ਇਹ ਸਮਾਂ ਕਿੰਨਾ ਕੁ ਲੈਂਦੀ ਹੈ ਡੇਟ ਮੁਤਾਬਕ? ਠੀਕ ਹੈ ਜੀ,
ਝੋਲੀ ਝਾੜੀ ਹਜੇ ਬਣਾਉਣੀ ਹੁਣ ਸਟਾਰਟ ਕੀਤੀ ਹੈ ਜੀ ਇਹਨੇ।
ਸਹੀ ਗੱਲ ਹੈ ਜੀ।
ਹਾਂਜੀ
ਬਾਕੀ ਝੋਲੀ ਸੋਹਣੀ ਹੈ ਜੀ, ਥਣਾਂ ਦਾ ਸਾਈਜ਼ ਵੀ ਸੋਹਣਾ।
ਹਾਂਜੀ
ਲੈ ਚੱਲੀ ਵੀਰੇ, ਵਜਨ ਵਜੂਦ ਚੰਗਾ, ਫੇਸ ਕੁਆਲਿਟੀ ਸੋਹਣੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਸੰਭੀ ਵਾਲੀ ਚੰਗੀ ਹੈ ਜੀ, ਸਮਾਂ ਹਜੇ ਲੈ ਜੂਗੀ ਜੀ, ਬਾਕੀ ਕੁਆਲਿਟੀ।
ਹਾਂਜੀ, 15 ਦਿਨ ਮੰਨ ਕੇ ਚਾਹੇ 20 ਦਿਨ ਮੰਨ ਕੇ ਆ ਜੇ ਕੋਈ।
ਠੀਕ ਹੈ ਵੀਰੇ,
ਡੇਟ ਮੁਤਾਬਕ ਤਾਂ 15 ਦਿਨ ਹੀ ਪਏ ਆ, ਪਰ 5-7 ਦਿਨ ਉੱਤੇ ਲੈ ਜੇ ਪਸ਼ੂ।
ਚਲੋ ਉੱਤੇ ਵੀ ਲਿਜਾ ਕਿੰਨਾ ਪਾਜੂ ਵੀਰੇ ਦੁੱਧ?
ਇਹ ਦੁੱਧ ਜੀ 14 ਤੋਂ 15 ਕਿਲੋ ਦੁੱਧ ਪਾ ਜੂਗੀ।
14 ਤੋਂ 15 ਕਿਲੋ ਜੀ।
ਹਾਂਜੀ, 14 ਤੋਂ 15 ਕਿਲੋ।
ਠੀਕ ਹੈ ਵੀਰੇ, 14 ਤੋਂ 15 ਕਿਲੋ ਬਾਈ ਦੱਸਦਾ ਕਿ ਦੁੱਧ ਪਾ ਜੂਗੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਐਵੇਂ ਆਪਾਂ ਆਖੀ ਜਾਈਏ ਕੋਈ 16 ਪਾ ਜੂਗੀ, 17 ਪਾ ਜੂਗੀ, 14 ਤੋਂ 15 ਕਿਲੋ ਖੁੱਲਾ ਦੁੱਧ ਪਾਊਗੀ ਆਰਾਮ ਨਾਲ, ਬੜੇ ਆਰਾਮ ਨਾਲ ਪਾਊਗੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਇਹਦੀ ਕੱਚੀ ਕੱਚੀ
ਅੱਜ ਬਰਾੜ ਸਾਹਿਬ ਦੀ ਕੱਚੀ ਕੱਚੀ ਦੀ ਕੀਮਤ 38,000 ਰੁਪਈਆ ਜੀ।
38,000 ਰੁਪਏ।
ਹਾਂਜੀ
ਭਾ ਬਾਈ ਦੇ ਜਮਾ ਛੋਟੇ ਛੋਟੇ ਹੀ ਆ ਜੀ।
ਹਾਂਜੀ,
ਕੱਚੀ ਕੱਚੀ ਦੀ ਕੀਮਤ 38,000 ਰੁਪਿਆ, ਵਿੱਚੋਂ ਮਾਨਦਾਨ ਹੋ ਜਾਊਗਾ ਜੀ।
ਕੋਈ ਪ੍ਰੋਬਲਮ ਨਹੀਂ ਜੀ।
ਅੱਗੇ ਵੀਰੇ ਆ ਗਿਆ 4 ਨੰਬਰ ਨਾਲ।
ਅੱਗੇ ਆ ਗਈ ਜੀ ਕੱਟੀ ਜੀ ਆਪਣੇ ਕੋਲ, ਇਹ ਆਪਣੀ ਘਰ ਦੀ ਮੱਝ ਦੀ ਕੱਟੀ ਹੈ ਜੀ, ਇਹ ਡਾਇਰੈਕਟ ਕੌਸ ਆ, ਹਰਿਆਣੇ ਦਾ ਬੋਹੜ ਬੁੱਲ ਆਪਣੇ ਪਿੰਡ ਬੱਚਾ ਜੀ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ, ਠੀਕ
ਮਾਨ ਬਠਿੰਡੇ ਵਾਲੇ ਨੇ, ਜੇ ਕਿਸੇ ਨੇ ਵੇਖਣਾ, ਮਾਨ ਬਠਿੰਡੇ ਵਾਲੇ ਨੇ ਆਪਣੇ ਮੇਲੇ ਤੇ ਉਹਦੀ ਪੋਡਕਾਸਟਿੰਗ ਕੀਤੀ ਹੈ ਸਾਹਣ ਦੀ, ਉਹਦੀ ਬੱਚੀ ਹੈ ਜੀ ਇਹ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ।
ਹਾਂਜੀ, 10 ਮਹੀਨਿਆਂ ਦੀ ਹੋ ਗਈ ਹੈ, 10 ਮਹੀਨੇ ਆ ਜੀ, 11ਵਾਂ ਲੱਗ ਗਿਆ ਇਹਨੂੰ ਜੀ।
ਉਮਰ ਕਿੰਨੀ ਕੁ ਆ ਜੀ ਇਹਦੀ? 10 ਮਹੀਨੇ ਆ, 11ਵਾਂ ਲੱਗ ਗਿਆ। ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੇ ਕੋਈ ਗੱਲ ਨਹੀਂ ਵੀਰੇ, ਖੜੀ ਰਹਿਣ ਦੇ। ਝੋਲੀ ਤੇ ਇੱਧਰ ਝੋਲੀ ਦਿਖਾ ਦਿਓ ਜੀ ਬਾਪੂ ਜੀ।
ਵਿਖਾ ਦਿੰਦੇ ਆਪਾਂ, ਇੱਥੇ ਖੜੀ ਦੀ ਝੋਲੀ ਵਿਖਾ ਦਿੰਦੇ। ਝੋਲੀ ਝਾਲੀ ਬਹੁਤ ਸਾਫ਼ ਆ ਜੀ ਇਹਦੀ, ਬਹੁਤ ਥਣ ਮੋਟਾ ਲੱਗਿਆ ਹੋਇਆ।
ਲਓ ਜੀ, ਝੋਲੀ ਚੈੱਕ ਕਰ ਲਓ ਜੀ ਇਹਦੀ। ਠੀਕ ਹੈ। ਤੇ ਇਹਦੀ ਡਿਮਾਂਡ ਵੀਰੇ?
ਇਹਦਾ 22,000 ਰੁਪਈਆ ਜੀ ਲੈਣ ਦੇਣੀ।
ਠੀਕ ਹੈ, ਇਹਦਾ 22,000 ਰੁਪਈਆ ਡਿਮਾਂਡ।
ਹਾਂਜੀ, ਜੇ ਕਿਸੇ ਵੀ ਵੀਰ ਭਾਈ ਨੇ ਵੇਖਣਾ ਹੋਵੇ ਸਾਹਣ, ਇਹਦਾ ਪਿਓ ਦੇਖਣਾ ਹੋਵੇ, ਆਪਣੇ ਪਿੰਡ ਵੀ ਹੈ ਤੇ ਮਾਨ ਬਠਿੰਡੇ ਵਾਲੇ ਨੇ ਸ਼੍ਰੀ ਮੁਕਤਸਰ ਸਾਹਿਬ ਘੋੜੇ ਮੇਲੇ ਤੇ ਉਹਦੀ ਪੋਡਕਾਸਟਿੰਗ ਕੀਤੀ ਵੀ ਹੈ। ਇਹਦੇ ਪਿਓ ਦੀ ਡਾਇਰੈਕਟ ਕ੍ਰਾਸ ਆ ਉਹਦੀ ਇਹ ਬੱਚੀ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਅੱਗੇ ਆ ਗਈ 5 ਨੰਬਰ ਵੀਰੇ ਇਹਦੀ।
ਇਹ ਵੀ ਕ੍ਰਾਸ ਹੀ ਹੈ ਸਮਝ ਲਓ ਜੀ HF ਦਾ, ਹਨਾ ਜੀ।
ਠੀਕ ਹੈ ਜੀ। ਇਹ ਕਦੋਂ ਸੂਈ ਹੈ ਜੀ?
ਇਹ 4 ਦਿਨਾਂ ਦੀ ਸੂਈ ਵੀ ਹੈ ਜੀ ਅੱਜ।
ਬੱਚਾ ਕੀ ਹੈ ਜੀ?
ਬੱਚਾ ਜੀ ਮਗਰ ਇਹਦੇ।
ਬੱਚਾ ਆ ਜਾਂਦਾ। ਜੇਰ ਡਨ ਆ ਜੀ?
ਵੱਛੀ ਹੁੰਦੀ ਤਾਂ ਇਹ ਸਵਾਦ ਹੀ ਲਿਆ ਦੇਣਾ ਸੀ ਜਮਾਂ ਜੀ।
ਜੇਰ ਡਨ ਆ ਜੀ?
ਜੇਰ ਬਿਲਕੁਲ ਡਨ ਹੈ ਜੀ, ਸਾਰੇ ਹੀ ਪਸ਼ੂ ਆਪਣੇ ਦੋਨੇ ਜੇਰ ਦੇ ਡਨ ਹੋਣਗੇ ਜੀ।
ਠੀਕ ਹੈ ਜੀ। ਕਿੰਨਾ ਦੁੱਧ ਭਾਂਡੇ 'ਚ ਪਾਉਂਦੇ?
ਇਸ ਟਾਈਮ 14 ਕਿਲੋ ਹੈ ਜੀ, ਕੋਈ ਮਰਜ਼ੀ ਜੋਕ ਕੇ ਲੈ ਜੇ, ਕੋਈ ਪ੍ਰੋਬਲਮ, ਬਿਲਕੁਲ ਡਨ ਹੈ ਜੀ।
ਜੋਕ ਕੇ ਦੇ ਦਾਂ ਵੀਰੇ। ਥਣਾ ਦੀ ਡਨ ਆ ਜੀ? ਤੋਰ ਕੇ ਦਿਖਾ ਦੇ। ਕ੍ਰੋਸ ਅੰਗ ਹੈ ਵੀਰੇ, ਦੁੱਧ ਸੰਘਣਾ ਹੋਊ ਕਰਮ ਵਾਲੀ ਦਾ।
ਕੱਦ ਕਾਠ ਪੂਰਾ ਜੀ ਚੰਗਾ।
ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ ਆ ਜਾਂਦਾ, ਸੋਹਣਾ ਮੋਟਾ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ ਗੈਪ ਤੇ। ਆਰਡਰ ਕੁਆਲਿਟੀ ਚੰਗੀ ਆ ਜੀ, ਫੇਸ ਕੁਆਲਿਟੀ ਸੋਹਣੀ ਆ।
ਵੇਖੋ ਜੀ, ਵੱਛੀ ਬਹੁਤ ਚੰਗੀ ਹੈ ਜੀ।
ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਬਾਈ ਜੀ ਇਹਦਾ ਅੱਜ ਬਸ ਜਮਾਂ ਲੈਣ ਦੇਣੀ ਹੈ 65,000 ਰੁਪਈਆ, ਲੈਣ ਦੇਣੀ ਹੈ 65,000 ਰੁਪਈਆ ਜਮਾਂ।
ਠੀਕ ਹੈ ਜੀ। ਠੀਕ ਹੈ ਵੀਰੇ, ਲੈਣ ਦੇਣੀ ਆ ਬਾਈ ਕਹਿੰਦਾ 65,000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ।
ਦੇਖ ਲਓ ਜੀ, ਬਹੁਤ ਚੰਗਾ ਥਣ ਲੱਗਿਆ ਵੈੜ, ਜਮਾਂ ਹੈਲਦੀ ਨਹੀਂ ਜੀ, ਰੂਹੀ ਵਰਗੀ ਪੋਲੀ ਵੈੜ ਆ ਜੀ।
ਸੋਹਣਾ ਕੱਟ ਵਾਲਾ ਹਵਾਨਾ ਚੈੱਕ ਕਰ ਲਓ। ਸਹੀ ਗੱਲ ਹੈ ਜੀ।
ਹਾਂਜੀ, ਚੋਈਆਂ ਨੂੰ ਵੀ ਇੱਕ ਬਰਾੜ ਸਾਹਿਬ 7 ਵਜੇ ਦੀਆਂ ਚੋਈਆਂ ਵੀ ਆ, ਤੇ ਟਾਈਮ ਵੀ ਮਾੜਾ ਵੀਡੀਓ 'ਚ ਤੁਸੀਂ ਦੱਸ ਦਿਓ।
ਬਾਕੀ ਭਾ। ਠੀਕ ਆ ਜੀ। ਬਸ ਵੀਡੀਓ ਨਾਲ ਹੀ ਅਪਲੋਡ ਹੋ ਜਾਣੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।
ਤਾਂ।